ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਘਰ ਵਿੱਚ ਕੱਦੂ ਦੀ ਖੀਰ ਬਣਾਉਂਦੇ ਆ। ਜਦੋਂ ਤੁਹਾਡੇ ਘਰ ਵਿੱਚ ਕੋਈ ਗੈਸਟ ਆ ਜਾਂਦਾ ਅਚਾਨਕ ਹੀ, ਤਾਂ ਤੁਸੀਂ ਸਵੀਟ ਡਿਸ਼ ਬਹੁਤ ਜਲਦੀ ਬਣਾ ਕੇ ਖਵਾ ਸਕਦੇ ਆ। ਕੱਦੂ ਦੀ ਖੀਰ ਬਹੁਤ ਜਲਦੀ ਬਣ ਜਾਂਦੀ ਹੈ, ਦਸ ਤੋਂ ਪੰਦਰਾਂ ਮਿੰਟ ਦੇ ਵਿੱਚ। ਆਪਾਂ ਇੱਕ ਭਾਂਡੇ ਦੇ ਵਿੱਚ ਆਹ ਦੇਖੋ ਦੁੱਧ ਬੋਇਲ ਰੱਖ ਦਿੱਤਾ ਵਾ। ਇਹ ਬੋਇਲ ਇੱਕ ਪਾਸੇ ਹੋ ਰਿਹਾ, ਦੂਜੇ ਪਾਸੇ ਆਪਾਂ ਕੱਦੂ ਸੀ ਛੋਟਾ ਜਿਹਾ, ਜਿਹਨੂੰ ਆਪਾਂ ਕੱਦੂਕਸ ਕਰ ਲਿਆ। ਹੁਣ ਆਪਾਂ ਇਹਨੂੰ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਬੋਇਲ ਕਰਾਂਗੇ। ਇਹ ਆਪਾਂ ਥੋੜ੍ਹੀ ਜਿਹੀ ਚੀਨੀ ਲਈ ਆ ਤੇ ਆਪਣੇ ਕੋਲੇ ਕਿਸਮਿਸ ਆ ਤੇ ਇਹ ਆਪਾਂ ਕੇਸਰ ਲਿਆ ਵਾ, ਇਹ ਥੋੜ੍ਹਾ ਜਿਹਾ ਪਾਉਣਾ ਵਾ, ਮੈਂ ਉੱਦਾਂ ਡੱਬੀ ਕੋਲੇ ਰੱਖ ਲਈ ਆ। ਤੇ ਆਪਾਂ ਖੋਪਾ ਬਰੀਕ ਕੱਟ ਕੇ ਰੱਖ ਲਿਆ, ਥੋੜ੍ਹਾ ਜਿਹਾ ਆਪਾਂ ਗੁੜ ਦਾ ਪੀਸ ਪਾਵਾਂਗੇ ਵਿੱਚ। ਇਹ ਆਪਾਂ ਮਗਜ ਲੈ ਲਏ, ਜਿਹੜੀਆਂ ਗਿਰੀਆਂ ਨੇ ਉਹਨਾਂ ਨੂੰ ਮੈਂ ਬਰੀਕ ਬਰੀਕ ਕੱਟ ਕੇ ਰੱਖ ਲਿਆ। ਇਹ ਆਪਣੇ ਕੋਲੇ ਛੋਟੀਆਂ ਇਲਾਇਚੀਆਂ ਤੇ ਦੋ ਤਿੰਨ ਲੌਂਗ ਨੇ। ਹੁਣ ਆਪਾਂ ਜਿਹੜਾ ਦੁੱਧ ਆ ਉਹਦੇ ਵਿੱਚ ਆਪਾਂ ਕੱਦੂ ਨੂੰ ਪਾ ਦਿੰਨੇ ਆ ਤੇ ਇਹ ਪਾ ਕੇ ਤੇ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ ਵਾ। ਹੌਲੀ ਹੌਲੀ ਥੋੜ੍ਹੀ ਥੋੜ੍ਹੀ ਦੇਰ ਬਾਅਦ ਆਪਾਂ ਹਿਲਾਉਂਦੇ ਰਹਿਣਾ ਵਾ। ਜਿਹੜਾ ਆਪਣਾ ਡਰਾਈ ਫਰੂਟ ਆ ਉਹਨੂੰ ਤੁਹਾਨੂੰ ਦੱਸਾਂਗੇ ਆਪਾਂ ਕਦੋਂ ਪਾਉਣਾ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਬੋਇਲ ਕਰਨਾ ਵਾ ਇਹਦੇ ਵਿੱਚ। ਲਓ ਜੀ, ਦੇਖੀਏ ਆਪਣੀ ਖੀਰ ਰਿੱਝਦੀ ਨੂੰ ਦਸ ਮਿੰਟ ਹੋ ਗਏ ਆ। ਹੁਣ ਆਪਣਾ ਜਿਹੜਾ ਕੱਦੂ ਆ ਵੇਖ ਕੇ ਆਪਾਂ ਉਹ ਰਿੱਝ ਗਿਆ। ਦੇਖੋ ਤੁਸੀਂ, ਬਿਲਕੁਲ ਇਹ ਰਿੱਝਿਆ ਪਿਆ ਵਾ, ਹੁਣ ਘੁਲ ਗਿਆ ਵਿੱਚ ਜਮਾਂ ਹੀ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਕੇਸਰ ਆ ਉਹ ਪਾ ਦੇਣਾ ਵਾ। ਆ ਆਪਾਂ ਥੋੜ੍ਹਾ ਜਿਹਾ ਲਿਆ ਵਾ, ਆਪਾਂ ਇਹ ਪਾ ਦੇਣਾ ਵਾ। ਇਹਦੇ ਵਿੱਚ ਆਪਾਂ ਗਿਰੀਆਂ ਵੀ ਪਾ ਦੇਣੀਆਂ ਨੇ, ਵਿੱਚ ਹੀ ਰਿੱਝ ਜਾਣਗੇ। ਤੇ ਜਿਹੜੀ ਆਪਾਂ ਗੁੜ ਦੀ ਡਲੀ ਲਈ ਸੀਗੀ, ਇਹ ਵੀ ਆਪਾਂ ਵਿੱਚ ਪਾ ਦਿੰਨੇ ਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਰਿੰਨ ਲੈਣਾ ਵਾ, ਹਨਾ। ਤੇ ਸ਼ੂਗਰ ਆ ਜਿਹੜੀ ਇਹ ਵੀ ਪਾ ਲੈਣੀ ਆ, ਤੁਸੀਂ ਟੇਸਟ ਦੇ ਮੁਤਾਬਕ ਸ਼ੂਗਰ ਪਾਉਣੀ ਆ। ਤੇ ਜਿਹੜੀ ਆਪਣੀ ਹੈਗੀ ਆ ਸੌਗੀ ਤੇ ਮਗਜ ਤੇ ਖੋਪਾ, ਇਹ ਆਪਾਂ ਥੋੜ੍ਹਾ ਜਿਹਾ ਉੱਪਰ ਜੇ ਦੀ ਪਾਵਾਂਗੇ, ਇਲਾਇਚੀਆਂ ਵੀ ਉੱਪਰ ਪਾਵਾਂਗੇ, ਆਪਾਂ ਕੁੱਟ ਕੇ ਰੱਖ ਲਈਆਂ ਨੇ ਤੇ ਆਪਾਂ ਉਹਨਾਂ ਨੂੰ ਬਾਅਦ ਚ ਪਾਵਾਂਗੇ। ਪਹਿਲਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਤੇ ਆਪਾਂ ਥੋੜ੍ਹਾ ਜਿਹਾ ਚਿਰ ਹੋਰ ਦੋ ਤੋਂ ਤਿੰਨ ਮਿੰਟ ਆਪਾਂ ਹੋਰ ਰਿੰਨਣਾ ਇਹਨੂੰ ਚੰਗੀ ਤਰ੍ਹਾਂ। ਲਓ ਜੀ, ਵੇਖੋ ਹੁਣ ਆਪਣੀ ਖੀਰ ਬਿਲਕੁਲ ਬਣ ਕੇ ਤਿਆਰ ਹੋ ਗਈ ਆ। ਕਲਰ ਵੀ ਇਹਦਾ ਗੁੜ ਪਾਉਣੇ ਥੋੜ੍ਹਾ ਜਿਹਾ ਚੇਂਜ ਹੋ ਗਿਆ, ਇੱਦਾਂ ਦਾ ਕਲਰ ਸੋਹਣਾ ਲੱਗਦਾ ਬਣਿਆ ਵਾ। ਤੇ ਹੁਣ ਜਿਹੜਾ ਆਪਣੇ ਕੋਲ ਇਹ ਹੈਗਾ ਵਾ, ਆਪਣੇ ਕੋਲੇ ਖੋਪਾ ਸੀਗਾ, ਇਹ ਮੈਂ ਬਰੀਕ ਕੱਦੂਕਸ ਵਾਂਗੂ ਕਰ ਲਿਆ ਸੀਗਾ। ਥੋੜ੍ਹਾ ਜਿਹਾ ਤਾਂ ਆਪਾਂ ਇਹਦੇ ਵਿੱਚ ਪਾ ਦਿੰਨੇ ਆ, ਕੁਛ ਆਪਾਂ ਉੱਪਰ ਪਾ ਦਾਂਗੇ ਤੇ ਮਗਜ ਵੀ ਆਪਾਂ ਕੁਛ ਰੱਖ ਲੈਣੇ ਆ, ਕੁਛ ਉੱਪਰ ਪਾਵਾਂਗੇ। ਸੌਗੀ ਤਾਂ ਨਹੀਂ ਪਹਿਲਾਂ ਪਾਈ ਦੀਗੀ, ਨਹੀਂ ਇਹ ਨਾ ਵਿੱਚ ਮਿਕਸ ਜੇ ਹੋ ਜਾਂਦੀ ਆ। ਤੇ ਆਪਣੇ ਕੋਲੇ ਇਲਾਇਚੀਆਂ ਤੇ ਲੌਂਗ ਆ ਕੁੱਟੇ ਵੇ ਆ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਵਾ। ਤੇ ਹੁਣ ਆਪਾਂ ਕਿਸੇ ਭਾਂਡੇ ਦੇ ਵਿੱਚ ਇਹਨੂੰ ਕੱਢ ਕੇ ਰੱਖਦੇ ਹਾਂ। ਲਓ ਜੀ, ਆਪਾਂ ਭਾਂਡੇ ਦੇ ਵਿੱਚ ਕੱਢ ਲਈਏ। ਜਿਹੜਾ ਆਪਾਂ ਥੋੜ੍ਹਾ ਥੋੜ੍ਹਾ ਸਮਾਨ ਰੱਖਿਆ ਸੀਗਾ, ਇਹ ਆਪਾਂ ਇਹ ਉੱਪਰ ਪਾ ਦਿੰਨਾ ਵਾ। ਤੇ ਸਾਰਾ ਇੱਦਾਂ ਤੁਸੀਂ ਉੱਪਰ ਪਾ ਦਿਓ, ਇਹਦੇ ਨਾਲ ਰੱਖਿਆ ਵਾ ਸੋਹਣਾ ਲੱਗਦਾ ਵਾ ਜਦੋਂ ਉੱਪਰ ਤੁਸੀਂ ਸਮਾਨ ਪਾ ਦਿੰਦੇ ਆ ਸਾਰਾ ਇਹ। ਤੇ ਆਹ ਥੋੜ੍ਹਾ ਜਿਹਾ ਤੁਸੀਂ ਉੱਪਰ ਇਹ ਵੀ ਪਾ ਦੇਣਾ ਵਾ।
ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ, ਬਹੁਤ ਜਲਦੀ ਬਣਦੀ ਹੈ। ਇਹਨੂੰ ਦਸ ਤੋਂ ਪੰਦਰਾਂ ਮਿੰਟ ਲੱਗਦੇ ਆ ਬਣਾਉਣ ਨੂੰ। ਤੁਸੀਂ ਵੀ ਬਣਾ ਕੇ ਦੇਖਿਓ ਮੇਰੇ ਤਰੀਕੇ ਨਾਲ। ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ। Thank you so much. ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਨਾਲ।